Ravneet Bittu ਨੂੰ ਮੈਂ ਡਿਬੇਟ ਕਰੂੰਗਾ ਜੀ। ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ ਹੈ? ਕਹਿੰਦਾ ਕੋਈ ਸਟੇਸ਼ਨ ਤੇ ਕਹਿੰਦਾ ਕੋਈ ਮਸ਼ੀਨ ਮਸ਼ੂਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਉਹ ਲਵਾ ਦੂੰਗਾ, ਊਂ ਤਾਂ ਨਹੀਂ ਸ਼ਾਇਦ। Ravneet Bittu ਨੂੰ ਮੈਂ ਡਿਬੇਟ ਕਰੂੰਗਾ ਜੀ। ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ ਹੈ? ਕਹਿੰਦਾ ਕੋਈ ਸਟੇਸ਼ਨ ਤੇ ਕਹਿੰਦਾ ਕੋਈ ਮਸ਼ੀਨ ਮਸ਼ੂਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਉਹ ਲਵਾ ਦੂੰਗਾ, ਊਂ ਤਾਂ ਨਹੀਂ ਸ਼ਾਇਦ। ਉਹ ਦਿੰਦੇ ਹੀ ਮਹਿਕਮਾ ਉਹ ਹੈ ਉਦੋਂ ਉਸ ਬੰਦੇ ਨੂੰ ਜਿਹੜਾ ਖਤਮ ਹੋਇਆ ਹੋਵੇ। ਸਿੰਧੀਏ ਨੂੰ ਸਾਰੇ ਜਹਾਜ਼ ਵੇਚ ਕੇ ਸਿੰਧੀਏ ਨੂੰ ਐਵੀਏਸ਼ਨ ਮਿਨਿਸਟਰ ਬਣਾਤਾ। ਉਹ ਉਹਨਾਂ ਨੂੰ ਵਿਚਾਰਿਆਂ ਨੂੰ ਉੱਥੇ ਨਹੀਂ ਪੁੱਛਦਾ ਕੋਈ, ਉਹ ਬੈਠੇ ਰਹਿੰਦੇ ਨੇ ਕਿਉਂਕਿ ਇੱਧਰੋਂ ਗਏ ਹੋਏ ਨੇ, ਉਹਨਾਂ ਨੂੰ ਪਤਾ ਹੈ ਵੀ ਜਿਹੜੇ ਆਪਦੀ ਪਾਰਟੀ ਦੇ ਨਹੀਂ ਹੋ ਸਕੇ ਇਹ ਸਾਡੇ ਕੀ ਹੋਣਗੇ, ਠੀਕ ਹੈ ਨਾ। ਸੋ ਉਹ ਤਾਂ ਤਰਸ ਹੀ
ਸੀਐਮ ਸਾਹਿਬ, ਇੱਕ ਮਿਟੀਗੇਸ਼ਨ ਫੰਡ ਬਣਾਇਆ ਗਿਆ ਸੀਗਾ।
CM ਸਾਹਿਬ, ਇੱਕ ਜਾਖੜ ਨੇ ਸ਼ੇਅਰ ਕੀਤੀ ਹੈ ਜੀ।
ਤੁਹਾਡੇ ਵੱਲੋਂ ਇੱਕ ਮਿਟੀਗੇਸ਼ਨ ਫੰਡ ਬਣਾਇਆ ਗਿਆ ਸੀਗਾ, ਉਹਦੇ ਸੈਂਟਰ ਗਵਰਨਮੈਂਟ ਪੈਸਾ ਪਾਉਂਦੇ ਤੇ ਤੁਸੀਂ ਪਾਉਂਦੇ ਹੋ। ਉਹਦਾ ਕੰਮ ਹੁੰਦਾ ਹੜ੍ਹ ਆਉਣ ਤੋਂ ਬਾਅਦ ਪਹਿਲੇ ਤਿਆਰੀਆਂ ਕਰਨੀਆਂ, ਪਰ ਇਸ ਸਰਕਾਰ ਦੇ ਵਿੱਚ 600 ਕਰੋੜ ਰੁਪਏ ਜਮ੍ਹਾਂ ਹੋ ਗਿਆ 3 ਸਾਲਾਂ 'ਚ। 600 ਕਰੋੜ 'ਚ 1 ਰੁਪਇਆ ਵੀ ਨਹੀਂ ਖਰਚ ਕੀਤਾ ਗਿਆ ਜੀ।
ਅੱਜ ਸੁਨੀਲ ਜਾਖੜ ਨੇ ਕੈਗ ਦੀ ਰਿਪੋਰਟ ਨੂੰ ਲੈ ਕੇ ਉਹ ਤੋਂ ਟਵੀਟ ਕੀਤਾ ਜੀ।
ਇੱਕ ਇੱਕ ਸਾਲ ਦਾ ਜਦੋਂ ਤੋਂ SDRF ਬਣਿਆ ਨਾ, ਇੱਕ ਇੱਕ ਸਾਲ ਦਾ ਗਵਰਨਮੈਂਟ ਨੇ ਕਿੰਨੇ ਪੈਸੇ ਭੇਜੇ ਤੇ ਕਿੰਨੇ ਖਰਚੇ ਆ ਪਿਆ ਮੇਰੇ ਕੋਲ। 2010-11 SDRF ਬਣਿਆ ਸੀਗਾ ਜੀ, 84 ਕਰੋੜ ਰੁਪਇਆ ਆਇਆ, 184 ਕਰੋੜ ਰੁਪਇਆ ਐਕਸਪੈਂਡੀਚਰ ਹੋ ਗਿਆ, ਖਰਚ। 2011-12 171 ਕਰੋੜ ਰੁਪਇਆ ਆਇਆ, 159 ਕਰੋੜ ਰੁਪਇਆ ਖਰਚ। 2012-13 272 ਕਰੋੜ ਰੁਪਇਆ ਆਇਆ, 10 ਕਰੋੜ ਖਰਚ। 12-13 ਦੀ ਗੱਲ ਕਰਦੇ ਹਾਂ, ਅਕਾਲੀ ਦਲ ਦੀ ਸਰਕਾਰ ਸੀ। 13-14 194 ਆਇਆ, 236 ਖਰਚਿਆ। 14-15 203 ਆਇਆ, 15 ਖਰਚਿਆ। 15-16 146 ਆਇਆ, 712 ਖਰਚਿਆ। 16-17 300 ਆਇਆ, 178 ਖਰਚਿਆ। 17-18 315 ਆਇਆ, 79, ਕੈਪਟਨ ਸਾਹਿਬ ਦੀ ਸਰਕਾਰ ਆ ਗਈ। 18-19 364 ਆਇਆ, 38 ਖਰਚਿਆ। 19-20 313 ਆਇਆ, 193 ਖਰਚਿਆ। 20-21 425 ਆਇਆ, 707 ਖਰਚਿਆ। 21-22 644 ਆਇਆ, 661 ਖਰਚਿਆ। 22-23 208 ਆਇਆ, 61 ਕਰੋੜ ਖਰਚਿਆ। 23-24 645 ਆਇਆ, 421 ਖਰਚਿਆ। 24-25 488 ਆਇਆ, 27 ਕਰੋੜ ਰੁਪਏ ਖਰਚਿਆ। 25-26 241 ਆਇਆ, 140 ਖਰਚਿਆ। ਟੋਟਲ 5012 ਕਰੋੜ, 5012 CR, 5012 ਕਰੋੜ ਆਇਆ ਜਦੋਂ ਤੋਂ SDF ਬਣੀ ਹੈ। ਇਹ ਸਾਢੇ ਸੁਢੇ 12 ਵਾਲਾ ਤਾਂ ਊਂ ਹੀ ਮਾਰੀ ਜਾਂਦੇ ਇਹ ਗੱਲਾਂ। ਤੇ ਉਹ ਚੋਂ 3820 ਖਰਚਿਆ ਗਿਆ ਜੀ।
ਆਹ ਸਾਰਾ SDRF ਦਾ ਜਦੋਂ ਤੋਂ ਬਣੀ ਹੈ 10-11 ਤੋਂ ਲੈ ਕੇ 25 ਤੱਕ ਦਾ ਇਹ ਸਾਰਾ ਡਾਟਾ ਪਿਆ। ਗਵਰਨਮੈਂਟ ਨੇ ਕਿੰਨੇ ਭੇਜ, ਇਹ ਤਾਂ ਐਂ ਲੱਗਦਾ ਜਿਵੇਂ ਇੱਥੇ ਪੈਸੇ ਸੁੱਟ ਰੱਖੇ ਹੋਣ ਵੀ ਪੈਸੇ ਤਾਂ ਪਏ ਨੇ ਬਹੁਤ ਗਵਰਨਮੈਂਟ ਕੋਲੇ। ਇਹ BJP ਵਾਲੇ, ਮੈਂ ਤਾਂ ਇਹ ਕਹਿਣਾ ਕਿ ਤੁਸੀਂ ਸਪੈਸ਼ਲ ਫੰਡ ਸਾਨੂੰ ਨਾ ਦਿਓ, ਕੋਈ ਗੱਲ ਨਹੀਂ, ਮੈਂ ਕੋਈ ਭੀਖ ਨਹੀਂ ਮੰਗਦਾ, ਸਾਡਾ GST ਦਾ ਪੈਸਾ ਦੇ ਦਿਓ, ਸਾਡਾ RDF ਦਾ ਦੇ ਦਿਓ। ਸਾਰੀਆਂ, ਇਕੱਲਾ ਇਹ ਨਹੀਂ, ਸਾਰੀਆਂ ਸਰਕਾਰਾਂ ਦੇ ਰੋਕੇ ਹੋਏ ਨੇ। ਚਲੋ ਮੈਂ ਸੁਪਰੀਮ ਕੋਰਟ ਚੋਂ ਕੇਸ ਵਾਪਸ ਲੈ ਲੈਣਾ, ਮੈਨੂੰ ਪੈਸੇ ਦੇ ਦੇ। ਜੇ ਕਹਿਣ ਪਹਿਲਾਂ ਵਾਪਸ ਲੈ ਲੈ, ਮੈਂ ਪਹਿਲਾਂ ਲੈ ਲੈਣਾ ਵਾਪਸ, ਪੈਸੇ ਦੇ ਦੇ। ਇਹ ਤੋਂ ਪਹਿਲਾਂ ਸਾਡੇ ਨਾਲ ਮੁੱਕਰ ਕੇ ਕਹਿ ਕੇ RDF ਦਾ ਪਹਿਲਾਂ ਵਿਧਾਨ ਸਭਾ 'ਚ ਐਕਟ ਪਾਸ ਕਰਕੇ ਲੈ ਗਏ, ਬਾਅਦ 'ਚ ਮੁੱਕਰ ਗਏ, ਹਜੇ ਤੱਕ ਉੱਥੇ ਖੜ੍ਹਾ। ਉਹ ਕਹਿੰਦੇ Bhagwant Mann ਨੂੰ ਤੰਗ ਕਰਨਾ, ਤੰਗ ਪੈਸਾ ਰੋਕ ਕੇ ਕਰ ਲਓਗੇ। ਪੈਸਾ ਕਿਹਦਾ? ਉਹ ਪੈਸਾ ਪਬਲਿਕ ਦਾ ਹੈ, Bhagwant Mann ਦਾ ਥੋੜ੍ਹੀ ਹੈ। ਪੈਸਾ ਪਬਲਿਕ ਦਾ ਹੈ, ਸਗੋਂ ਉਲਟਾ ਜਾਂਦਾ ਹੈ। ਪਬਲਿਕ ਕਹਿੰਦੀ ਹੈ ਯਾਰ ਕਮਾਲ ਹੈ, ਸਾਡੇ ਪੈਸੇ ਪੰਜਾਬ ਦੇ ਦਿੰਦੇ ਨਹੀਂ ਸਾਨੂੰ ਇਹ। ਸੋ ਇਸ ਕਰਕੇ ਇਹ ਗਲਤਫਹਿਮੀ 'ਚ ਨੇ ਕਿ Bhagwant Mann ਨੂੰ ਪੈਸੇ ਨਾਲ ਤੰਗ ਕਰਕੇ, ਪੈਸਾ ਰੋਕ ਕੇ। ਪੰਜਾਬੀ ਹੈ ਜੀ, ਤੇ ਆਉਣ ਨਾ ਖਜ਼ਾਨੇ ਭਰਨ ਤੇ ਆ ਜਾਂਦੇ ਨੇ। ਪਰ ਮੈਂ ਇਸ ਤਰੀਕੇ ਨਾਲ ਖਰਚ ਰਿਹਾ ਕਿ ਜਿੰਨੇ ਪੈਸੇ ਆਉਣ, ਇੱਕ ਇੱਕ ਰੁਪਈਆ, ਸਵਾ ਸਵਾ ਰੁਪਈਆ ਬਣਾ ਕੇ ਅਸੀਂ ਲਾਈਏ। ਔਰ ਮੈਂ ਤੁਹਾਨੂੰ ਡੇਟਾਂ ਦੱਸਦੀਆਂ ਕਿ ਇੰਨੀ ਤਰੀਕ ਤੱਕ ਸਫਾਈ ਦਾ ਕੰਮ ਸ਼ੁਰੂ ਹੋ ਜਾਊਗਾ, ਇੰਨੀ ਤਰੀਕ ਤੱਕ ਟੀਕਾਕਰਨ ਖਤਮ ਹੋ ਜਾਊਗਾ, ਇੰਨੀ ਤਰੀਕ ਤੱਕ ਲੋਕਾਂ ਨੂੰ ਉਹਨਾਂ ਦੀਆਂ ਫਸਲਾਂ, ਘਰਾਂ ਦੇ ਨੁਕਸਾਨ ਦੇ ਪੈਸੇ ਮਿਲਣ ਲੱਗ ਜਾਣਗੇ ਤੇ ਦੀਵਾਲੀ ਤੋਂ ਪਹਿਲਾਂ ਦੀਆਂ ਡੇਟਾਂ ਮਤਲਬ ਹੋ ਜਾਣਗੀਆਂ।